ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਸੈਕਿੰਡ ਜ਼ਫਰਨਾਮਾ। ਤੇ ਬੇਟਾ, ਇਹਦਾ ਸਾਰ ਤੇ ਵਿਸ਼ਾ ਵਸਤੂ ਕਰ ਲਿਆ ਸੀ। ਅੱਜ ਅਸੀਂ ਕਰਾਂਗੇ ਬਹੁਤ ਹੀ ਇੰਪੋਰਟੈਂਟ ਪਾਤਰ ਚਿਤਰਨ, ਜਿਹਦੇ ਵਿੱਚ ਸਿਰਫ ਦੋ ਹੈ, ਔਰੰਗਜ਼ੇਬ ਦਾ ਔਰ ਜੀਨਤ ਦਾ। ਠੀਕ ਹੈ ਬੇਟਾ, ਸਭ ਤੋਂ ਪਹਿਲਾਂ ਹੀ ਔਰੰਗਜ਼ੇਬ ਦਾ ਕਰੈਕਟਰ ਸਕੈਚ ਪੜਾਂਗੇ। ਪੜ੍ਹਨਾ ਸਟਾਰਟ ਕਰਦੇ ਹਾਂ। ਜ਼ਫਰਨਾਮਾ ਡਾਕਟਰ ਹਰਚਰਨ ਸਿੰਘ ਦਾ ਇਤਿਹਾਸਿਕ ਅਤੇ ਮਨੋਵਿਗਿਆਨਿਕ ਇਕਾਂਗੀ ਹੈ। ਇਤਿਹਾਸਿਕ ਇਕਾਂਗੀ ਹੋਣ ਕਰਕੇ ਇਸ ਦੇ ਸਾਰੇ ਪਾਤਰ ਇਤਿਹਾਸਿਕ ਹਨ। ਇਸ ਇਕਾਂਗੀ ਵਿੱਚ ਇੱਕ ਆਵਾਜ਼ ਹੀ ਕਲਪਨਿਕ ਪਾਤਰ ਹੈ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖਿਆ ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਦੇ ਜ਼ਮੀਰ ਨੂੰ ਝੰਜੋੜਦੀ ਹੈ। ਇਸ ਤੋਂ ਇਲਾਵਾ ਔਰੰਗਜ਼ੇਬ, ਜੀਨਤ ਉਨ ਨਿਸ਼ਾ, ਅਸਦ ਖਾਂ ਅਤੇ ਬੇਗਮ ਉਦੈਪੁਰੀ ਆਦਿ ਸਾਰੇ ਇਤਿਹਾਸਿਕ ਪਾਤਰ ਹਨ। ਹੁਣ ਹੈਗਾ ਜਾਣ ਪਛਾਣ। ਔਰੰਗਜ਼ੇਬ ਜ਼ਫਰਨਾਮਾ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਸਾਰਾ ਇਕਾਂਗੀ ਇਸ ਦੇ ਆਲੇ ਦੁਆਲੇ ਹੀ ਘੁੰਮਦਾ ਹੈ। ਉਸ ਦੀ ਇਸ ਇਕਾਂਗੀ ਵਿੱਚ ਵਿਸ਼ੇਸ਼ ਭੂਮਿਕਾ ਹੈ। ਅਸਲ ਵਿੱਚ ਹਰ ਇਕਾਂਗੀਕਾਰ ਆਪਣੇ ਪਾਤਰਾਂ ਦੀ ਪਾਤਰ ਉਸਾਰੀ ਪ੍ਰਤੀ ਬਹੁਤ ਸੁਚੇਤ ਹੁੰਦਾ ਹੈ। ਉਹ ਪਾਤਰਾਂ ਨੂੰ ਸਮਾਜ ਦੇ ਪ੍ਰਤੀਨਿਧੀ ਪਾਤਰ ਬਣਾ ਕੇ ਪਾਠਕਾਂ ਅੱਗੇ ਪੇਸ਼ ਕਰਦਾ ਹੈ, ਤਾਂ ਜੋ ਉਹ ਪਾਠਕਾਂ ਨੂੰ ਆਪਣੇ ਆਲੇ ਦੁਆਲੇ ਵਿਚਰਦੇ ਤੇ ਜਿਉਂਦੇ ਜਾਗਦੇ ਪ੍ਰਤੀਤ ਹੋਣ। ਪਾਤਰਾਂ ਦਾ ਸੰਜੀਵ ਹੋਣਾ ਹੀ ਇਕਾਂਗੀ ਦੀ ਸਫਲਤਾ ਦਾ ਮੁੱਖ ਕਾਰਨ ਬਣਦਾ ਹੈ। ਔਰੰਗਜ਼ੇਬ ਨੇ ਇਸ ਇਕਾਂਗੀ ਵਿੱਚ ਸਾਰਥਕ ਤੇ ਪ੍ਰਭਾਵਸ਼ਾਲੀ ਭੂਮਿਕਾ ਨਿਭਾਈ ਹੈ। ਇਕਾਂਗੀਕਾਰ ਨੇ ਉਸ ਦੇ ਚਰਿੱਤਰ ਸੰਬੰਧੀ ਕੁਝ ਮਹੱਤਵਪੂਰਨ ਪਹਿਲੂ ਪਾਠਕਾਂ ਸਾਹਮਣੇ ਪੇਸ਼ ਕੀਤੇ ਹਨ, ਜਿਨ੍ਹਾਂ ਦਾ ਵਰਣਨ ਹੇਠ ਲਿਖੇ ਅਨੁਸਾਰ ਹੈ। ਸਭ ਤੋਂ ਪਹਿਲਾਂ ਆਉਂਦਾ ਸਰੀਰਕ ਬਣਤਰ। ਔਰੰਗਜ਼ੇਬ ਕਮਜ਼ੋਰ ਤੇ ਮੱਧਰੇ ਕੱਦ ਦਾ ਹੈ। ਮੱਧਰਾ ਮਤਲਬ ਥੋੜ੍ਹੀ ਉਹਦੀ ਹਾਈਟ ਘੱਟ ਹੈ, ਠੀਕ ਹੈ। ਉਸ ਦਾ ਨੱਕ ਲੰਮਾ ਤੇ ਰੰਗ ਗੋਰਾ ਸੁਰਖ ਹੈ। ਗੋਰਾ ਸੁਰਖ ਤੋਂ ਮਤਲਬ ਹੈ ਕਿ ਉਹਦਾ ਰੰਗ ਗੋਰਾ ਵੀ ਹੈ ਤੇ ਵਿੱਚ ਉਹਦੀ ਲਾਲਗੀ ਵੀ ਹੈ, ਮਤਲਬ ਲਾਲ ਲਾਲ ਹੈ ਤੇ ਗੋਰਾ ਵੀ ਹੈ, ਠੀਕ ਹੈ। ਉਸ ਦੀ ਦਾੜ੍ਹੀ ਸਫੇਦ ਤੇ ਲਬਾਂ ਕੁਤਰੀਆਂ ਹੋਈਆਂ ਹਨ। ਉਹਦੀ ਦਾੜ੍ਹੀ ਪੂਰੀ ਸਫੇਦ ਹੈ ਤੇ ਜਿਸ ਤਰ੍ਹਾਂ ਮੁਗਲ ਲੋਕ ਆਪਣੀ ਕਟਿੰਗ ਕਰਵਾਉਂਦੇ ਨਾ ਦਾੜ੍ਹੀ ਦੀ, ਉਸੇ ਤਰ੍ਹਾਂ ਕੁਤਰੀਆਂ ਹੋਈਆਂ ਹਨ। ਉਸ ਦੀਆਂ ਤੇਜ਼ ਭਖਦੀਆਂ ਅੱਖਾਂ ਹਨ, ਬਿਲਕੁਲ ਲਾਲ ਰੰਗ ਦੀਆਂ, ਤੇਜ਼, ਜਿਸ ਤਰ੍ਹਾਂ ਅੱਗ ਭਖਦੀ ਹੈ ਨਾ, ਉਸ ਤਰ੍ਹਾਂ ਦੀਆਂ ਅੱਖਾਂ ਹਨ। ਉਮਰ ਦੇ ਭਾਰ ਨਾਲ ਉਸ ਦਾ ਲੱਕ ਝੁਕਿਆ ਹੋਇਆ ਹੈ। ਉਹਦੀ ਉਮਰ ਜ਼ਿਆਦਾ ਹੋ ਗਈ ਹੈ ਤੇ ਉਹਦੇ ਨਾਲ ਉਹਦਾ ਕੀ ਲੱਕ ਜਿਹੜਾ ਝੁਕ ਜਾਂਦਾ, ਜਿਸ ਤਰ੍ਹਾਂ ਆਮ ਬਜ਼ੁਰਗ ਬੰਦਿਆਂ ਦਾ ਝੁਕ ਜਾਂਦਾ, ਠੀਕ ਹੈ। ਉਸਨੇ ਸਫੇਦ ਮਲਮਲ ਦਾ ਮੁਗਲ ਢੰਗ ਦਾ ਚੋਗਾ, ਮਤਲਬ ਸਫੇਦ ਮਲਮਲ ਦੇ ਜਿਸ ਤਰ੍ਹਾਂ ਮੁਗਲ ਕੱਪੜੇ ਪਾਉਂਦੇ ਨਾ, ਉਸ ਤਰ੍ਹਾਂ ਦਾ ਪਾਇਆ ਹੋਇਆ ਹੈ। ਸੋਨੇ ਦੀਆਂ ਤਾਰਾਂ ਨਾਲ ਮੜ੍ਹੀ ਪਗੜੀ, ਠੀਕ ਹੈ, ਪਗੜੀ ਮਤਲਬ ਪੱਗ, ਸਿਲਕ ਦੇ ਕਮਰਬੰਦ ਵਿੱਚ ਟੰਗਿਆ ਖੰਜਰ ਤੇ ਜੰਮੂ ਫੈਸ਼ਨ ਦੀ ਜੁੱਤੀ ਪਾਈ ਹੋਈ ਹੈ, ਠੀਕ ਹੈ ਨਾ। ਜਿਸ ਤਰ੍ਹਾਂ ਮੁਗਲ ਬਾਦਸ਼ਾਹ ਹੁੰਦੇ ਨੇ, ਉਹਨਾਂ ਦੀ ਚੱਪਲ ਜਿਸ ਤਰ੍ਹਾਂ ਪੰਜਾਬੀ ਚੱਪਲ ਹੁੰਦੀ ਹੈ ਬੜੀ ਤਿੱਲੇ ਨਾਲ ਸ਼ਿੰਗਾਰੀ ਹੋਈ, ਉਸ ਤਰ੍ਹਾਂ ਦੀ ਚੱਪਲ ਪਾਈ ਹੋਈ ਹੈ। ਜੀਨਤ ਉਨ ਨਿਸ਼ਾ ਉਸ ਦੀ ਬੇਟੀ ਹੈ। ਬੇਗਮ ਉਦੈਪੁਰੀ ਉਸ ਦੀ ਤੀਸਰੀ ਪਤਨੀ ਹੈ।
ਅਸਦ ਖਾਂ ਉਸਦਾ ਚਹੇਤਾ ਅਹਿਲਕਾਰ ਹੈ। ਚਹੇਤਾ ਮਤਲਬ ਬਹੁਤ ਖਾਸ ਜਿਹੜਾ ਸਲਾਹਕਾਰ ਹੈ, ਬਹੁਤ ਖਾਸ ਬੰਦਾ ਹੈ, ਜਿਹਦੇ ਨਾਲ ਉਹ ਹਰ ਗੱਲ ਸ਼ੇਅਰ ਕਰਦਾ ਹੈ। ਠੀਕ ਹੈ ਬੇਟਾ ਜੀ। ਨੰਬਰ ਸੈਕਿੰਡ ਹੈ ਸੁੰਨੀ ਮੁਸਲਮਾਨ। ਔਰੰਗਜ਼ੇਬ ਰਾਗ ਰੰਗ ਤੇ ਨਾਚ ਗਾਣੇ ਦਾ ਸਖਤ ਵਿਰੋਧ ਕਰਦਾ ਹੈ, ਕਿਉਂਕਿ ਉਹ ਸੁੰਨੀ ਵਿਚਾਰਾਂ ਵਾਲਾ ਪੱਕਾ ਸੁੰਨੀ ਮੁਸਲਮਾਨ ਹੈ। ਉਸ ਨੂੰ ਸੋਗ ਸਾਜ਼ਾਂ ਸਮੇਤ ਨੱਚਣ ਦੀ ਆਵਾਜ਼ ਸੁਣ ਕੇ ਬਹੁਤ ਗੁੱਸਾ ਆਉਂਦਾ ਹੈ। ਉਹ ਸ਼ਰਾਬ ਪੀਣ ਤੇ ਸ਼ੇਰੋ ਸ਼ਾਇਰੀ ਦੀਆਂ ਮਹਿਫਲਾਂ ਦਾ ਵੀ ਵਿਰੋਧ ਕਰਦਾ ਹੈ। ਨੰਬਰ 3, ਰੁੱਖੇ ਸੁਭਾਅ ਵਾਲਾ। ਔਰੰਗਜ਼ੇਬ ਬਹੁਤ ਹੀ ਰੁੱਖੇ ਸੁਭਾਅ ਦਾ ਮਾਲਕ ਹੈ। ਉਹ ਪੱਥਰ ਦਿਲ ਤੇ ਪਿਆਰ ਤੋਂ ਸੱਖਣਾ ਸ਼ਹਿਨਸ਼ਾਹ ਹੈ। ਉਹ ਆਪਣੇ ਸਾਧੂ ਸੁਭਾਅ ਵਾਲੇ ਭਰਾ ਦਾਰਾ ਸ਼ਿਕੋਹ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੰਦਾ ਹੈ ਤੇ ਉਸ ਦਾ ਮੁਰਦਾ ਸਰੀਰ ਦਿੱਲੀ ਵਿੱਚ ਰੋਲਦਾ ਹੈ। ਬਸ ਇੰਨਾ ਹੀ ਨਹੀਂ, ਉਹ ਆਪਣੇ ਬਜ਼ੁਰਗ ਬਾਪ ਦਾ ਸਿਰ ਵੀ ਕਲਮ ਕਰਵਾ ਦਿੰਦਾ ਹੈ। ਉਸ ਦੇ ਦਿਲ ਵਿੱਚ ਹਿੰਦੂਆਂ, ਸੂਫੀ ਫਕੀਰਾਂ, ਸ਼ੀਆ ਮੁਸਲਮਾਨਾਂ ਅਤੇ ਦੇਸ਼ ਦੀ ਜਨਤਾ ਵਾਸਤੇ ਕੋਈ ਪਿਆਰ ਨਹੀਂ ਸੀ। ਇਸਲਾਮ ਦੇ ਨਾਂ 'ਤੇ ਉਹ ਕਤਲ ਦਾ ਹੁਕਮ ਜਾਰੀ ਕਰਕੇ ਮੁਸਕਰਾਉਂਦਾ ਹੈ। ਲੋਕ ਉਸ ਤੋਂ ਡਰਦੇ ਹਨ ਤੇ ਕੋਈ ਵੀ ਉਸ ਨੂੰ ਪਿਆਰ ਨਹੀਂ ਕਰਦਾ। ਨੰਬਰ 4, ਦ੍ਰਿੜ ਇਰਾਦੇ ਵਾਲਾ। ਔਰੰਗਜ਼ੇਬ ਦ੍ਰਿੜ ਇਰਾਦੇ ਵਾਲਾ ਮੁਗਲ ਬਾਦਸ਼ਾਹ ਹੈ। ਉਹ ਔਖੇ ਤੋਂ ਔਖੇ ਸਮੇਂ 'ਤੇ ਵੀ ਬਹੁਤ ਸ਼ਾਂਤ ਰਹਿੰਦਾ ਹੈ। ਉਹ ਆਪਣੇ ਨਿੱਜੀ ਮਾਮਲਿਆਂ ਵਿੱਚ ਕਿਸੇ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਦਾ ਅਤੇ ਆਪਣੇ ਵੱਲੋਂ ਦਿੱਤੇ ਹੁਕਮ ਦੀ ਉਲੰਘਣਾ ਵੀ ਉਹ ਨਹੀਂ ਸਹਿੰਦਾ। ਲੜਾਈ ਆਦਿ ਦੀਆਂ ਖਬਰਾਂ ਤੋਂ ਵੀ ਉਹ ਬਿਲਕੁਲ ਨਹੀਂ ਘਬਰਾਉਂਦਾ। ਨੰਬਰ 5, ਸ਼ੱਕੀ ਸੁਭਾਅ ਵਾਲਾ। ਔਰੰਗਜ਼ੇਬ ਬਹੁਤ ਸ਼ੱਕੀ ਸੁਭਾਅ ਵਾਲਾ ਸ਼ਹਿਨਸ਼ਾਹ ਹੈ। ਉਹ ਛੇਤੀ ਕਿਸੇ 'ਤੇ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਉਹ ਆਪ ਵਿਸ਼ਵਾਸਯੋਗ ਇਨਸਾਨ ਨਹੀਂ ਹੈ। ਉਹ ਦੂਜਿਆਂ ਨੂੰ ਗੱਲਾਂ ਕਰਦਿਆਂ ਦੇਖ ਕੇ ਉਹਨਾਂ 'ਤੇ ਸ਼ੱਕ ਕਰਦਾ ਹੈ। ਜਦੋਂ ਸ਼ਾਹੀ ਹਕੀਮ ਉਸ ਨੂੰ ਦਵਾਈ ਦਿੰਦਾ ਹੈ ਤਾਂ ਉਹ ਉਸ ਉੱਤੇ ਵੀ ਸ਼ੱਕ ਕਰਦਾ ਹੈ। ਉਹ ਦਵਾਈ ਖਾਣ ਤੋਂ ਪਹਿਲਾਂ ਸ਼ਾਹੀ ਹਕੀਮ ਨੂੰ ਖੁਦ ਦਵਾਈ ਖਾਣ ਬਾਰੇ ਕਹਿੰਦਾ ਹੈ। ਨੰਬਰ 6, ਡਰਪੋਕ ਬਾਦਸ਼ਾਹ। ਔਰੰਗਜ਼ੇਬ ਨੇ ਭਾਵੇਂ ਆਪ ਸ਼ਹਿਨਸ਼ਾਹ ਬਣਨ ਲਈ ਖਾਨਾ ਜੰਗੀ ਕੀਤੀ, ਮਤਲਬ ਖਾਨਾ ਜੰਗੀ ਮਤਲਬ ਆਪਣੇ ਘਰ ਵਿੱਚ ਵੀ ਵਿਦਰੋਹ ਕਰਨਾ ਸ਼ੁਰੂ ਕਰਤਾ, ਧੋਖਿਆਂ ਨਾਲ ਆਪਣੇ ਭਰਾ ਨੂੰ, ਆਪਣੇ ਭਤੀਜਿਆਂ ਨੂੰ ਤੇ ਬਾਪ ਨੂੰ ਮਾਰ ਦਿੱਤਾ ਅਤੇ ਆਪਣੇ ਪਿਓ, ਭਰਾਵਾਂ ਤੇ ਭਤੀਜਿਆਂ ਨਾਲ ਬਹੁਤ ਘਟੀਆ ਸਲੂਕ ਕੀਤਾ। ਪਰ ਉਹ ਘਰੋਗੀ ਖਾਨਾ ਜੰਗੀ ਤੋਂ ਬਹੁਤ ਡਰਦਾ ਸੀ। ਘਰੋਗੀ ਦਾ ਮਤਲਬ ਹੈ ਆਪਣੇ ਘਰ ਵਿੱਚ ਲੜਾਈ ਝਗੜਾ ਹੋਣਾ, ਠੀਕ ਹੈ। ਤੇ ਕਹਿੰਦੇ ਕਿ ਉਹ ਉਸ ਚੀਜ਼ ਤੋਂ ਬਹੁਤ ਡਰਦਾ ਸੀ ਕਿ ਕੋਈ ਮਤਲਬ ਉਹਦੀ ਫੈਮਿਲੀ ਦੇ ਵਿੱਚ ਲੜਾਈ ਝਗੜਾ ਨਾ ਹੋਵੇ। ਉਹ ਨਹੀਂ ਚਾਹੁੰਦਾ ਸੀ ਕਿ ਉਸਦੇ ਪੁੱਤਰ ਤਖਤੋ ਤਾਜ ਲਈ ਆਪਸ ਵਿੱਚ ਲੜਨ। ਉਹ ਇਸ ਗੱਲ ਦਾ ਵਿਰੋਧ ਕਰਦਾ ਹੈ ਤੇ ਉਹ ਨਹੀਂ ਚਾਹੁੰਦਾ ਕਿ ਜਿਸ ਤਰ੍ਹਾਂ ਉਸਨੇ ਤਖਤੋ ਤਾਜ ਵਾਸਤੇ ਆਪਣਿਆਂ ਉੱਤੇ ਜ਼ੁਲਮ ਕਰਕੇ ਗਲਤੀ ਕੀਤੀ ਸੀ, ਉਸਦੇ ਪੁੱਤਰ ਵੀ ਉਹ ਗਲਤੀ ਦੁਹਰਾਉਣ। ਨੰਬਰ 7, ਛੇਤੀ ਘਬਰਾਉਣ ਵਾਲਾ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਔਰੰਗਜ਼ੇਬ ਇੱਕ ਨਿਰਦਈ ਤੇ ਜ਼ਾਲਿਮ ਇਨਸਾਨ ਹੈ, ਪਰ ਜ਼ਫ਼ਰਨਾਮਾ ਪੜ੍ਹ ਕੇ ਉਹ ਆਪਣਾ ਦਿਮਾਗੀ ਸੰਤੁਲਨ ਖੋ ਬੈਠਦਾ ਹੈ। ਗੁਰੂ ਵੱਲੋਂ ਪਾਈਆਂ ਲਾਹਨਤਾਂ ਦੇ ਕਾਰਨ ਉਹ ਬੇਹੱਦ ਪਰੇਸ਼ਾਨ ਹੋ ਜਾਂਦਾ ਹੈ ਅਤੇ ਘਬਰਾਹਟ ਵਿੱਚ ਉਹ ਰਾਤਾਂ ਦੀ ਨੀਂਦ ਤੇ ਦਿਨ ਦਾ ਚੈਨ ਗੁਆ ਬੈਠਦਾ ਹੈ। ਉਸ ਦਾ ਜ਼ਮੀਰ ਝੰਜੋੜਿਆ ਗਿਆ, ਸਰੀਰ ਪਿੰਜਿਆ ਗਿਆ ਤੇ ਉਸ ਦੇ ਅੰਦਰਲੇ ਪਾਪ ਕੰਬ ਉੱਠੇ। ਉਹ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗਾ ਤੇ ਆਪਣੀ ਗਲਤੀ ਦਾ ਅਹਿਸਾਸ ਹੋਣ ਤੇ ਪਛਤਾਵਾ ਕਰਨ ਲੱਗਾ। ਇਸੇ ਕਰਕੇ ਉਹ ਗੁਰੂ ਜੀ ਨਾਲ ਸੁਲ੍ਹਾ ਸਫਾਈ ਕਰਨ ਲਈ ਮਜਬੂਰ ਹੋ ਜਾਂਦਾ ਹੈ। ਨੰਬਰ 8, ਦੂਰਦਰਸ਼ੀ ਬਾਦਸ਼ਾਹ। ਔਰੰਗਜ਼ੇਬ ਸਿਆਣਾ, ਸੂਝਵਾਨ, ਨੀਤੀਵਾਨ ਤੇ ਦੂਰਦਰਸ਼ੀ ਬਾਦਸ਼ਾਹ ਹੈ। ਉਹ ਆਪਣੇ ਵਕਾਰ ਨੂੰ ਆਂਚ ਨਹੀਂ ਆਉਣ ਦਿੰਦਾ, ਠੀਕ ਹੈ। ਉਹ ਵਜ਼ੀਰ ਖਾਂ ਵੱਲੋਂ ਖਾਧੀਆਂ ਝੂਠੀਆਂ ਕਸਮਾਂ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਉੱਤੇ ਦੁੱਖ ਪ੍ਰਗਟ ਕਰਦਾ ਹੈ। ਉਹ ਵਜ਼ੀਰ ਖਾਨ ਨੂੰ ਉਸ ਦੀ ਇਸ ਗਲਤੀ ਦੀ ਸਖਤ ਸਜ਼ਾ ਦੇਣਾ ਚਾਹੁੰਦਾ ਹੈ, ਪਰ ਇਹ ਸੋਚ ਕੇ ਉਹ ਉਸ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕਰਦਾ ਕਿ ਪੰਜਾਬ ਵਿੱਚ ਵਜ਼ੀਰ ਖਾਨ ਨੇ ਸਿੱਖਾਂ ਉੱਤੇ ਪੂਰਾ ਕਾਬੂ ਕੀਤਾ ਹੋਇਆ ਹੈ। ਇਹ ਵਿਚਾਰ ਉਸ ਨੂੰ ਚੁੱਪ ਰਹਿਣ ਲਈ ਮਜਬੂਰ ਕਰਦਾ ਹੈ। ਨੰਬਰ 9, ਧੀ ਨੂੰ ਪਿਆਰ ਕਰਨ ਵਾਲਾ। ਔਰੰਗਜ਼ੇਬ ਆਪਣੀ ਧੀ ਜ਼ੀਨਤ ਨੂੰ ਬਹੁਤ ਪਿਆਰ ਕਰਦਾ ਹੈ। ਉਹ ਉਸ ਨੂੰ ਕਿਸੇ ਕੀਮਤ ਉੱਤੇ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਉਹ ਭਾਵੇਂ ਬੇਗਮ ਉਦੈਪੁਰੀ ਨੂੰ ਵੀ ਬਹੁਤ ਪਿਆਰ ਕਰਦਾ ਹੈ, ਪਰ ਆਪਣੇ ਦਿਲ ਦੇ ਭੇਤ ਉਸ ਨਾਲ ਸਾਂਝੇ ਨਹੀਂ ਕਰਦਾ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਾ ਬੋਝ ਉਸ ਨੂੰ ਅੰਦਰੋਂ ਅੰਦਰੀ ਖਾਈ ਜਾ ਰਿਹਾ ਸੀ ਅਤੇ ਇਹ ਬੋਝ ਉਹ ਆਪਣੀ ਧੀ ਅੱਗੇ ਖੋਲ੍ਹ ਦਿੰਦਾ ਹੈ, ਜਿਸ ਨੂੰ ਦੱਸ ਕੇ ਉਹ ਰਾਹਤ ਮਹਿਸੂਸ ਕਰਦਾ ਹੈ। ਨੰਬਰ 10, ਪਸ਼ਚਾਤਾਪ ਕਰਨ ਵਾਲਾ। ਔਰੰਗਜ਼ੇਬ ਅੰਤ ਵਿੱਚ ਪਛਤਾਉਣ ਵਾਲਾ ਬਾਦਸ਼ਾਹ ਹੈ। ਉਹ ਇਹ ਮਹਿਸੂਸ ਕਰਦਾ ਹੈ ਕਿ ਭਾਵੇਂ ਉਸਨੇ ਜ਼ਿੰਦਗੀ ਵਿੱਚ ਅਨੇਕਾਂ ਲੜਾਈਆਂ ਜਿੱਤੀਆਂ ਹਨ, ਪਰ ਜ਼ਿੰਦਗੀ ਦੀ ਲੜਾਈ ਉਹ ਹਾਰ ਕੇ ਜਾ ਰਿਹਾ ਹੈ। ਇਸ ਤਰ੍ਹਾਂ ਔਰੰਗਜ਼ੇਬ ਇਸ ਇਕਾਂਗੀ ਦਾ ਬਹੁਤ ਹੀ ਮਹੱਤਵਪੂਰਨ, ਪ੍ਰਭਾਵਸ਼ਾਲੀ ਅਤੇ ਯਥਾਰਥਕ ਪਾਤਰ ਹੈ। ਇਕਾਂਗੀਕਾਰ ਨੇ ਉਸ ਦੀ ਪਾਤਰ ਉਸਾਰੀ ਇਕਾਂਗੀ ਦੇ ਵਿਸ਼ੇ ਅਤੇ ਕਥਾਨਕ ਅਨੁਸਾਰ ਬੜੇ ਹੀ ਕਲਾਤਮਕ ਢੰਗ ਨਾਲ ਪੇਸ਼ ਕੀਤੀ ਹੈ। ਸਮੁੱਚੇ ਰੂਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਰੰਗ ਮੰਚ ਦੇ ਪੱਖੋਂ ਇਹ ਇੱਕ ਸਫਲ ਇਕਾਂਗੀ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਸਾਡਾ ਜਿਹੜਾ ਨਾ ਔਰੰਗਜ਼ੇਬ ਦਾ ਕਰੈਕਟਰ ਸਕੈਚ ਇੰਨਾ ਹੀ ਲੈਣਾ ਕਾਫੀ ਨੇ। ਔਰ ਅੱਗੇ ਜਿਹੜਾ ਇੰਪੋਰਟੈਂਟ ਹੈਗਾ, ਉਹ ਹੈਗਾ ਜੀਨਤ ਉਨ ਨਿਸ਼ਾ ਦਾ, ਠੀਕ ਆ। ਪੜਾਂਗੇ। ਜੀਨਤ ਉਨ ਨਿਸ਼ਾ ਜ਼ਫਰਨਾਮਾ ਦੀ ਇੱਕ ਮਹੱਤਵਪੂਰਨ ਪਾਤਰ ਹੈ। ਇਹ ਇਕਾਂਗੀ ਪੰਜਾਬੀ ਦੇ ਪ੍ਰਸਿੱਧ ਤੇ ਮਹਾਨ ਨਾਟਕਕਾਰ ਡਾਕਟਰ ਹਰਚਰਨ ਸਿੰਘ ਦੀ ਰਚਨਾ ਹੈ।
ਇਹ ਇਕਾਂਗੀ ਇਤਿਹਾਸਕ ਤੇ ਮਨੋਵਿਗਿਆਨਿਕ ਹੋਣ ਦੇ ਕਾਰਨ ਇਕਾਂਗੀਕਾਰ ਨੇ ਇਸ ਦੇ ਸਾਰੇ ਪਾਤਰ ਇਤਿਹਾਸਕ ਹੀ ਲਏ ਹਨ। ਜ਼ੀਨਤ ਉਨ ਨਿਸ਼ਾ ਇਸ ਇਕਾਂਗੀ ਦੀ ਬਹੁਤ ਹੀ ਪ੍ਰਭਾਵਸ਼ਾਲੀ ਪਾਤਰ ਹੈ, ਜਿਸ ਨੇ ਬੜੀ ਕੁਸ਼ਲਤਾ ਨਾਲ ਆਪਣੇ ਪਾਤਰ ਦੀ ਭੂਮਿਕਾ ਨਿਭਾਈ ਹੈ ਅਤੇ ਪਾਠਕਾਂ ਦੇ ਦਿਲਾਂ ਉੱਪਰ ਗਹਿਰਾ ਪ੍ਰਭਾਵ ਪਾਇਆ ਹੈ। ਅਸਲ ਵਿੱਚ ਇਕਾਂਗੀ ਵਿਚਲੇ ਪਾਤਰ ਸਮਾਜ ਦੇ ਪ੍ਰਤੀਨਿਧੀ ਹੀ ਹੁੰਦੇ ਹਨ, ਜਿਸ ਕਾਰਨ ਇਹ ਪਾਠਕਾਂ ਨੂੰ ਆਪਣੇ ਆਲੇ ਦੁਆਲੇ ਵਿਚਰਦੇ ਤੇ ਜਿਉਂਦੇ ਜਾਗਦੇ ਪ੍ਰਤੀਤ ਹੁੰਦੇ ਹਨ। ਪਾਤਰਾਂ ਦੀ ਸੰਜੀਵਤਾ ਹੀ ਇਕਾਂਗੀ ਨੂੰ ਸਫਲ ਬਣਾਉਂਦੀ ਹੈ। ਇਹਦੇ ਵਿੱਚ ਨੰਬਰ 1 ਹੈ ਨੇਕ ਦਿਲ ਵਾਲੀ। ਜ਼ੀਨਤ ਔਰੰਗਜ਼ੇਬ ਸ਼ਹਿਨਸ਼ਾਹ ਦੀ ਬੇਟੀ ਹੈ। ਉਹ ਉਸ ਨੂੰ ਜ਼ੀਨਤ ਕਹਿ ਕੇ ਬੁਲਾਉਂਦਾ ਹੈ ਤੇ ਜ਼ੀਨਤ ਉਸ ਨੂੰ ਅੱਬਾ ਜੀ ਕਹਿ ਕੇ ਬੁਲਾਉਂਦੀ ਹੈ। ਉਹ ਆਪਣੇ ਅੱਬਾ ਨਾਲ ਬਹੁਤ ਪਿਆਰ ਕਰਦੀ ਹੈ ਅਤੇ ਉਸ ਦਾ ਹਰ ਤਰ੍ਹਾਂ ਨਾਲ ਖਿਆਲ ਰੱਖਦੀ ਹੈ। ਉਹ ਬਹੁਤ ਨੇਕ ਦਿਲ ਤੇ ਮਨੁੱਖਤਾ ਨਾਲ ਪਿਆਰ ਕਰਨ ਵਾਲੀ ਇਸਤਰੀ ਹੈ। ਨੰਬਰ 2, ਪਿਤਾ ਨੂੰ ਪਿਆਰ ਕਰਨ ਵਾਲੀ। ਜ਼ੀਨਤ ਆਪਣੇ ਪਿਤਾ ਨਾਲ ਬਹੁਤ ਪਿਆਰ ਕਰਦੀ ਹੈ ਤੇ ਉਸ ਨੂੰ ਕਿਸੇ ਤਰ੍ਹਾਂ ਵੀ ਦੁਖੀ ਨਹੀਂ ਦੇਖ ਸਕਦੀ। ਭਾਵੇਂ ਔਰੰਗਜ਼ੇਬ ਦੇ ਨਿੱਜੀ ਕਮਰੇ ਵਿੱਚ ਉਸ ਦੀ ਇਜਾਜ਼ਤ ਤੋਂ ਬਿਨਾਂ ਕੋਈ ਨਹੀਂ ਜਾ ਸਕਦਾ, ਪਰ ਜਦੋਂ ਜ਼ੀਨਤ ਸਵੇਰ ਸਾਰ ਆਪਣੇ ਪਿਤਾ ਦੇ ਕਮਰੇ ਵਿੱਚੋਂ ਚੀਕਾਂ ਦੀ ਆਵਾਜ਼ ਸੁਣਦੀ ਹੈ ਤਾਂ ਉਹ ਭੱਜ ਕੇ ਕਮਰੇ ਵਿੱਚ ਜਾਂਦੀ ਹੈ ਅਤੇ ਥੱਲੇ ਡਿੱਗੇ ਹੋਏ ਬਾਦਸ਼ਾਹ ਨੂੰ ਸੰਭਾਲਦੀ ਹੈ। ਉਹ ਆਪਣੇ ਪਿਤਾ ਨੂੰ ਨਿਤਨੇਮ ਕਰਨ ਵਿੱਚ ਵੀ ਸਹਾਇਤਾ ਕਰਦੀ ਹੈ। ਉਹ ਉਸ ਨੂੰ ਨਮਾਜ਼ ਅਦਾ ਕਰਨ ਬਾਰੇ ਵੀ ਯਾਦ ਦਿਲਾਉਂਦੀ ਹੈ ਤੇ ਆਪ ਮਸਜਿਦ ਤੱਕ ਲੈ ਕੇ ਜਾਂਦੀ ਹੈ। ਉਹ ਪਿਛਲੇ 30 ਸਾਲਾਂ ਤੋਂ ਆਪਣੇ ਪਿਤਾ ਦੀ ਸੇਵਾ ਕਰ ਰਹੀ ਹੈ। ਨੰਬਰ 3, ਸੂਝਵਾਨ ਲੜਕੀ। ਜ਼ੀਨਤ ਤਿੱਖੀ ਸੂਝ ਰੱਖਣ ਵਾਲੀ ਲੜਕੀ ਹੈ। ਆਪਣੇ ਪਿਤਾ ਵੱਲੋਂ ਮੰਗੇ ਗਰਮ ਪਾਣੀ ਦਾ ਅਰਥ ਉਹ ਚੰਗੀ ਤਰ੍ਹਾਂ ਸਮਝਦੀ ਹੈ ਅਤੇ ਉਹ ਉੱਥੋਂ ਚਲੀ ਜਾਂਦੀ ਹੈ। ਉਹ ਔਰੰਗਜ਼ੇਬ ਨੂੰ ਦੇਖ ਕੇ ਸਮਝ ਜਾਂਦੀ ਹੈ ਕਿ ਉਹ ਉਸ ਤੋਂ ਕੋਈ ਭੇਤ ਲੁਕਾਉਣਾ ਚਾਹੁੰਦਾ ਹੈ। ਉਹ ਇਹ ਵੀ ਜਾਣਦੀ ਹੈ ਕਿ ਉਸ ਦਾ ਪਿਤਾ ਅਜਿਹਾ ਇਸ ਲਈ ਕਰ ਰਿਹਾ ਹੈ ਕਿ ਕਿਤੇ ਭੇਤ ਖੁੱਲ੍ਹਣ ਨਾਲ ਉਹ ਉਸ ਦੀਆਂ ਨਜ਼ਰਾਂ ਤੋਂ ਡਿੱਗ ਨਾ ਜਾਣ। ਕਿਸ ਦੀਆਂ ਨਜ਼ਰਾਂ ਤੋਂ? ਜ਼ੀਨਤ ਦੀਆਂ ਨਜ਼ਰਾਂ ਤੋਂ ਉਹਦਾ ਪਿਤਾ ਡਿੱਗ ਨਾ ਜਾਵੇ, ਠੀਕ ਹੈ। ਉਹ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਉਸ ਵਿੱਚ ਇੱਕ ਚੰਗੇ ਇਨਸਾਨ ਦੀਆਂ ਬਹੁਤ ਸਾਰੀਆਂ ਖੂਬੀਆਂ ਹਨ ਅਤੇ ਕੁਝ ਕਮੀਆਂ ਵੀ ਹਨ, ਪਰ ਉਹ ਜਾਣਨਾ ਚਾਹੁੰਦੀ ਹੈ ਕਿ ਅਜਿਹੀ ਕਿਹੜੀ ਗੱਲ ਹੈ ਜੋ ਉਸ ਨੂੰ ਰਾਤ ਸੌਣ ਨਹੀਂ ਦਿੰਦੀ ਤੇ ਜਿਸ ਨੇ ਉਹਨਾਂ ਦੇ ਦਿਲ ਦਾ ਚੈਨ ਖੋਹ ਲਿਆ ਹੈ। ਇਹ ਸੁਣ ਕੇ ਔਰੰਗਜ਼ੇਬ ਉਸ ਨਾਲ ਆਪਣੇ ਦਿਲ ਦੇ ਭੇਤ ਖੋਲ੍ਹ ਦਿੰਦਾ ਹੈ। ਨੰਬਰ 4, ਦਲੇਰ ਤੇ ਸੱਚ ਬੋਲਣ ਵਾਲੀ ਲੜਕੀ। ਜ਼ੀਨਤ ਸੱਚ ਬੋਲਣ ਦੀ ਦਲੇਰੀ ਰੱਖਣ ਵਾਲੀ ਲੜਕੀ ਹੈ।
ਉਸ ਨੂੰ ਪਤਾ ਹੈ ਕਿ ਔਰੰਗਜ਼ੇਬ ਬਹੁਤ ਹੀ ਸਖਤ ਇਨਸਾਨ ਹੈ, ਪਰ ਫਿਰ ਵੀ ਉਹ ਉਸਦੇ ਮੂੰਹ ਤੇ ਸੱਚ ਬੋਲਣ ਤੋਂ ਨਹੀਂ ਘਬਰਾਉਂਦੀ। ਜਦੋਂ ਔਰੰਗਜ਼ੇਬ ਨੇ ਇਹ ਕਿਹਾ ਕਿ ਵਜ਼ੀਰ ਖਾਨ ਨੇ ਉਸ ਦੀਆਂ ਝੂਠੀਆਂ ਕਸਮਾਂ ਖਾ ਕੇ ਗੁਰੂ ਜੀ ਨੂੰ ਧੋਖਾ ਦਿੱਤਾ ਹੈ, ਤਾਂ ਜ਼ੀਨਤ ਸਾਫ਼ ਉਸਦੇ ਮੂੰਹ ਤੇ ਕਹਿੰਦੀ ਹੈ ਕਿ ਇਹ ਹਥਿਆਰ ਤਾਂ ਤੁਸੀਂ ਹਰ ਰੋਜ਼ ਮਰਾਠਿਆਂ ਦੇ ਖਿਲਾਫ ਇਸਤੇਮਾਲ ਕਰਦੇ ਹੋ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸੁਣ ਕੇ ਉਹ ਔਰੰਗਜ਼ੇਬ ਨੂੰ ਲਾਹਨਤਾਂ ਪਾਉਂਦੀ ਹੈ ਤੇ ਵਜ਼ੀਰ ਖਾਨ ਨੂੰ ਸਜ਼ਾ ਦੇਣ ਲਈ ਕਹਿੰਦੀ ਹੈ। ਇਸ ਤਰ੍ਹਾਂ ਜ਼ੀਨਤ ਦਾ ਸੁਭਾਅ ਇਨਸਾਨੀਅਤ ਦੇ ਬਹੁਤ ਨੇੜੇ ਦਾ ਹੈ। ਆਪਣੀ ਇਨਸਾਨੀਅਤ ਦੇ ਕਾਰਨ ਹੀ ਇਹ ਇਕਾਂਗੀ ਦੀ ਪ੍ਰਭਾਵਸ਼ਾਲੀ, ਮਹੱਤਵਪੂਰਨ ਤੇ ਯਥਾਰਥਕ ਪਾਤਰ ਹੈ। ਉਸਨੇ ਆਪਣੇ ਪਾਤਰ ਦੀ ਪੂਰੀ ਪ੍ਰਤੀਨਿਧਤਾ ਕਰਦਿਆਂ ਪਾਠਕਾਂ ਉੱਪਰ ਆਪਣਾ ਪੂਰਾ ਪ੍ਰਭਾਵ ਪਾਇਆ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਸਾਡਾ ਸੁਹਾਗ ਇਕਾਂਗੀ ਤੇ ਜ਼ਫ਼ਰਨਾਮਾ ਇਕਾਂਗੀ ਕੰਪਲੀਟ ਹੋ ਗਿਆ, ਕਿਉਂਕਿ ਇਹਦੇ ਬਹੁਤ ਹੀ ਇੰਪੋਰਟੈਂਟ ਕੁਐਸਚਨ ਅਸੀਂ ਕਰ ਲਏ ਨੇ, ਮਤਲਬ ਦੋਨਾਂ ਦੇ ਹੀ ਸਾਰ, ਵਿਸ਼ਾ ਵਸਤੂ ਤੇ ਕਰੈਕਟਰ ਸਕੈਚ ਕਰ ਲਏ ਨੇ। ਠੀਕ ਹੈ, ਹੁਣ ਅਸੀਂ ਅਗਲਾ ਜਿਹੜਾ ਇਕਾਂਗੀ ਸ਼ੁਰੂ ਕਰਾਂਗੇ, ਇੱਕ ਐਤਵਾਰ। ਠੀਕ ਹੈ ਬੇਟਾ ਜੀ, ਇਹਨੂੰ ਅੱਛੀ ਤਰ੍ਹਾਂ ਕਰ ਲੈਣਾ। ਤੇ ਬੇਟਾ, ਜੇ ਤੁਹਾਨੂੰ ਮੇਰੇ ਪੜ੍ਹਾਉਣ ਦਾ ਤਰੀਕਾ ਅੱਛਾ ਲੱਗਦਾ ਹੈ ਤਾਂ ਮੇਰੀ ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲਦਾ ਰਹੇ ਤੇ ਮੈਂ ਤੁਹਾਨੂੰ ਅੱਛਾ ਪੜ੍ਹਾਉਂਦੀ ਰਵਾਂ। ਠੀਕ ਹੈ ਬੇਟਾ, ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.